ਲੰਮਾ ਸਮਾਂ ਆਮ ਆਦਮੀ ਪਾਰਟੀ ਨੂੰ ਵਿੱਚ ਕੰਮ ਕੀਤਾ, ਹੁਣ ਆਪਣੇ ਉਮੀਦਵਾਰ ਦੇ ਖਿਲਾਫ ਆਜ਼ਾਦ ਖੜੇ ਹੋ, ਕੀ ਲੋੜ ਪੈ ਗਈ ਸੀ ਆਜ਼ਾਦ ਚੋਣ ਮੈਦਾਨ ਚ ਆਉਣ ਦੀ?
ਜੀ। ਫਿਰ ਮਤਲਬ ਹੋਇਆ ਕਿ ਮੈਂ ਪੰਜਾਬ ਨੂੰ ਜਿਹੜੇ ਖਰਾਬ ਕਰ ਰਹੇ ਨੇ, ਮੈਂ ਉਹਨਾਂ ਨਾਲ ਚੱਲਣਾ ਹੈ। Pawandeep ਜੀ, ਕਰਪਸ਼ਨ ਏਦਾਂ ਹੋ ਗਈ ਹੈ ਵੀ ਅੱਗੇ ਕਹਿੰਦੇ ਜੀ 5000 ਹੁੰਦੀ ਸੀ, ਅੱਜ 50,000 ਰੁਪਏ ਰੇਟ ਹੋ ਗਿਆ।
ਪਰ ਆਪ ਦੇ ਜਿਹੜੇ ਕੌਮੀ ਕਨਵੀਨਰ ਨੇ ਅਰਵਿੰਦ ਕੇਜਰੀਵਾਲ, ਮੁੱਖ ਮੰਤਰੀ ਨੇ ਭਗਵੰਤ ਸਿੰਘ ਮਾਨ, ਉਹ ਕਹਿੰਦੇ ਅਸੀਂ ਪੰਜਾਬ ਨੂੰ ਭ੍ਰਿਸ਼ਟਾਚਾਰ ਮੁਕਤ ਕਰਤਾ, ਸਰਕਾਰੀਆਂ ਨੌਕਰੀਆਂ ਦੇਤੀਆਂ, ਨਸ਼ਾ ਮੁਕਤ ਕਰਤਾ, ਇੱਕ ਨਵਾਂ ਪੰਜਾਬ ਸਿਰਜਤਾ।
ਜੀ।
ਉਹ ਤਾਂ ਕਹਿੰਦੇ ਅਸੀਂ, ਤੁਸੀਂ ਕਹਿੰਦੇ ਹੋ ਪੰਜਾਬ ਵਿਰੋਧੀ ਨੇ ਇਹ।
ਜਦੋਂ ਨਸ਼ੇ ਵੇਚਣ ਵਾਲੇ ਆਮ ਆਦਮੀ ਪਾਰਟੀ ਚ ਆ ਚੁੱਕੇ ਨੇ, ਆ ਗਏ ਨੇ, ਤੇ ਫਿਰ ਨਸ਼ਾ ਕਿੱਥੋਂ ਖਤਮ ਹੋ ਜਾਏਗਾ?
ਤੁਸੀਂ ਕਹਿੰਦੇ ਹੋ ਭ੍ਰਿਸ਼ਟਾਚਾਰ ਵੱਧ ਗਿਆ, ਨਸ਼ਾ ਵੇਚਣ ਵਾਲੇ ਆਮ ਆਦਮੀ ਪਾਰਟੀ ਦਾ ਹਿੱਸਾ ਬਣ ਗਏ। ਤੁਸੀਂ ਕਦੇ ਆਪਣੇ ਸੀਨੀਅਰ ਆਗੂ ਨੂੰ ਉਦੋਂ ਗੱਲ ਨਹੀਂ ਕੀਤੀ?
ਇਹਨਾਂ ਨੂੰ ਐਂਟਰ ਅਸੀਂ ਦੱਸਿਆ ਵੀ ਕਿਹੜੇ ਬੰਦੇ ਕਿੱਦਾਂ ਦੇ ਨੇ, ਕੌਣ ਕਬਜ਼ੇ ਕਰਦੇ ਨੇ, ਕਿਹਨਾਂ ਨੇ ਕੀ ਕੀਤਾ, ਕੌਣ ਕਿਸ ਤਰ੍ਹਾਂ ਦੇ ਬੰਦੇ ਹੈ, ਸਾਰਾ ਕੁਝ ਅਸੀਂ ਦੱਸਿਆ ਸੀਗਾ, ਕੌਣ ਨਸ਼ੇ ਦੇ ਵਿੱਚ ਕਿਹਦਾ ਨਾਮ ਆਂਦਾ ਵੈ।
ਪਵਨ ਜੀ, ਅੱਜ ਇੱਕ ਪਾਸੇ ਸਰਕਾਰ ਖੜੀ ਹੈ, ਦੂਜੇ ਪਾਸੇ ਮੁੱਖ ਵਿਰੋਧੀ ਧਿਰ ਕਾਂਗਰਸ ਖੜੀ ਹੈ, ਸਾਬਕਾ ਮੰਤਰੀ ਕੈਂਡੀਡੇਟ ਨੇ, ਬੀਜੇਪੀ ਖੜੀ ਹੈ ਜਿਨ੍ਹਾਂ ਦੀ ਕੇਂਦਰ ਦੇ ਵਿੱਚ ਸਰਕਾਰ ਹੈ, ਸ਼੍ਰੋਮਣੀ ਅਕਾਲੀ ਦਲ ਹੈ ਜਿਹੜੇ 10 ਸਾਲ ਸੱਤਾ 'ਚ ਰਹੇ ਨੇ, ਤੇ ਤੁਸੀਂ ਆਜ਼ਾਦ, ਤੁਹਾਨੂੰ ਲੋਕ ਵੋਟ ਕਿਉਂ ਪਾਉਣ?
ਹਾਂਜੀ ਜੀ ਜੀ ਹਾਂਜੀ ਜੀ। ਤੇ ਗੱਲ ਹੈਗੀ ਵੀ ਇਸ ਕਰਕੇ ਹੈ ਜੀ ਵੀ ਜੇ ਅਸੀਂ ਵਧੀਆ ਬੰਦੇ ਖੜੇ ਹੋਵਾਂਗੇ, ਆਮ ਕਹਿੰਦੇ ਜੀ ਵਧੀਆ ਬੰਦੇ ਨਹੀਂ ਆਉਂਦੇ, ਜੇ ਵਧੀਆ ਬੰਦੇ ਖੜੇ ਹੋਵਾਂਗੇ ਤੇ ਲੋਕੀ ਵੋਟਾਂ ਵੀ ਪਾਣਗੇ।
ਪਰ ਜਿਹੜੇ ਵਿਰੋਧੀ ਆ ਉਹ ਇਲਜ਼ਾਮ ਲਾ ਦਿੰਦੇ ਆ, ਕਹਿੰਦੇ ਜਿਹੜੀ ਚੋਣ ਹੈ ਸੰਜੀਵ ਅਰੋੜੇ ਦੀ ਨਹੀਂ, ਇਹ ਚੋਣ ਤਾਂ ਅਰਵਿੰਦ ਕੇਜਰੀਵਾਲ ਦੀ ਹੈ।
ਬਿਲਕੁਲ ਬਿਲਕੁਲ ਇਸ ਤਰ੍ਹਾਂ ਹੀ ਹੈ ਜੀ, ਬਿਲਕੁਲ ਸੱਚ ਹੈ ਜੀ।
ਤੁਹਾਡਾ ਮਕਸਦ ਕੀ ਹੈ, ਖੁਦ ਜਿੱਤਣਾ ਜਾਂ ਆਮ ਆਦਮੀ ਪਾਰਟੀ ਨੂੰ ਹਰਾਉਣਾ?
ਦੇਖਿਆ ਜਾਵੇ ਜੀ, ਬਦਲਾਅ ਦੀ ਗੱਲ ਕਰਦੇ ਸੀ, ਵਧੀਆ ਬੰਦੇ ਆਣਗੇ, ਵਧੀਆ ਕੰਮ ਹੋਏਗਾ। ਕਿਹੜਾ ਬਦਲਾਅ? ਸਾਰੇ ਚੋਰ ਉਚੱਕੇ ਡਾਕੂ ਸਾਰੇ ਕਬਜ਼ੇ ਵਾਲੇ ਦਾ ਵਿੱਚ ਆ ਗਏ, ਤੇ ਕਿਤੇ ਵੀ ਬਦਲਾਅ ਤਾਂ ਗੱਲ ਹੀ ਨਹੀਂ ਹੈਗੀ। ਵੀ ਆਪਣਾ ਹੁਣ ਗੱਲ ਕਰੀਏ, ਸਾਰਾ ਪੈਸਾ, ਮੈਂ ਸਮਝਦਾ ਸਾਰਾ ਪੈਸਾ ਪੰਜਾਬ ਦਾ ਇਸੇ ਤਰੀਕੇ ਨਾਲ ਸਾਰਾ ਦਿੱਲੀ ਜਾ ਰਿਹਾ। ਬਦਲਾਅ ਤੇ ਹੁਣ ਮੈਨੂੰ ਇਹ ਨਜ਼ਰ ਆਇਆ ਜੀ ਵੀ ਹਾਂ ਵੀ ਕਿਤੇ ਵੀ ਚੱਲ ਜਾਓ, ਸੜਕਾਂ ਤੇ ਚੱਲ ਜਾਓ ਜਾਂ ਕਿਤੇ ਕੀ, ਬਸ ਉਹ ਇੱਕ ਉਦਘਾਟਨ ਦੇ ਉਹ ਨਜ਼ਰ ਆਏ ਨੇ ਜੀ।
ਵਿਧਾਨ ਸਭਾ ਹਲਕਾ ਪੱਛਮੀ ਦਾ ਜਿਮਨੀ ਅਖਾੜਾ ਭਖਿਆ ਹੋਇਆ, ਉਹਦੇ ਨਾਲ ਹੀ ਜਿਹੜੀਆਂ ਸਿਆਸੀ ਪਾਰਟੀਆਂ ਨੇ ਉਹਨਾਂ ਦੇ ਵਿੱਚ ਵੀ ਸਿਆਸੀ ਭੁਚਾਲ ਆਇਆ ਹੋਇਆ, ਕਿਉਂਕਿ ਸਾਰੀਆਂ ਪਾਰਟੀਆਂ ਲਾ ਲਓ, ਸ਼੍ਰੋਮਣੀ ਅਕਾਲੀ ਦਲ ਹੈ ਉਹਦੇ ਵਿੱਚ ਵੀ ਦੋ ਧੜੇ ਨੇ, ਕਾਂਗਰਸ ਦੇ ਭਾਰਤ ਭੂਸ਼ਣ ਆਸ਼ੂ ਚੋਣ ਮੈਦਾਨ 'ਚ ਨੇ, ਪਰ ਉਹਨਾਂ ਦੀ ਚੋਣ ਕੰਪੇਨ ਦਾ ਉਹਨਾਂ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਹਿੱਸਾ ਨਹੀਂ ਬਣ ਰਹੇ। ਉਹਦੇ ਨਾਲ ਹੀ ਸੱਤਾਧਾਰੀ ਆਮ ਆਦਮੀ ਪਾਰਟੀ ਹੈ ਜਿਨ੍ਹਾਂ ਨੇ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ, ਤੇ ਉਹਦੇ ਨਾਲ ਹੀ ਜਿਹੜੇ ਟਕਸਾਲੀ ਵਲੰਟੀਅਰ ਨੇ ਉਹਨਾਂ ਵੱਲੋਂ ਵੀ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਆਮ ਆਦਮੀ ਪਾਰਟੀ ਖਿਲਾਫ ਬਗਾਵਤ ਕੀਤੀ ਜਾ ਰਹੀ ਹੈ। ਉਸੇ ਲੜੀ ਨੂੰ ਅੱਗੇ ਤੋਰਦੇ ਆਮ ਆਦਮੀ ਪਾਰਟੀ ਦੇ ਟਕਸਾਲੀ ਵਲੰਟੀਅਰ Pawandeep ਸਿੰਘ ਕੇਵਲ ਵਾਲੇ ਜਿਹੜੇ ਆਜ਼ਾਦ ਚੋਣ ਮੈਦਾਨ ਦੇ ਵਿੱਚ ਨੇ, ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ ਕਿ ਬੜੀ ਲੰਮੀ ਸੋਚ ਲੈ ਕੇ, ਇੱਕ ਨੀਤੀ ਨੂੰ ਲੈ ਕੇ, ਇੱਕ ਸੋਚ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਸੀ, ਪਰ ਅੱਜ ਬਾਗੀ ਕਿਉਂ ਹੋ ਗਏ, ਕਿਉਂ ਆਜ਼ਾਦ ਚੋਣ ਲੜਨੀ ਪਈ ਹੈ? Pawandeep ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ
ਲੰਮਾ ਸਮਾਂ ਆਮ ਆਦਮੀ ਪਾਰਟੀ ਨੂੰ ਵਿੱਚ ਕੰਮ ਕੀਤਾ, ਹੁਣ ਆਪਣੇ ਉਮੀਦਵਾਰ ਦੇ ਖਿਲਾਫ ਆਜ਼ਾਦ ਖੜੇ ਹੋ, ਕੀ ਲੋੜ ਪੈ ਗਈ ਸੀ ਆਜ਼ਾਦ ਚੋਣ ਮੈਦਾਨ ਚ ਆਉਣ ਦੀ?
ਜੀ।
ਦੇਖੋ, ਅਸੀਂ ਚੱਲੇ ਸੀਗੇ ਇੰਡੀਆ ਅਗੇਂਸਟ ਕਰਪਸ਼ਨ ਤੋਂ, ਮੈਂ ਚੱਲਿਆ, ਜੰਤਰ ਮੰਤਰ ਜਾਂਦੇ ਸੀਗੇ ਤੇ ਜਿਸ ਤਰ੍ਹਾਂ ਇੱਕ ਸੋਸ਼ਲ ਕਾਜ਼ ਤੋਂ ਚੱਲੇ, ਫਿਰ ਜਿਸ ਤਰੀਕੇ ਨਾਲ ਪਾਰਟੀ ਬਣੀ, ਕੇਜਰੀਵਾਲ ਜੀ ਨੇ ਕਿਹਾ ਵੀ ਸੱਤਾ 'ਚ ਆਉਣਾ ਪਏਗਾ ਕਿ ਵੀ ਤਾਂ ਕਿ ਪੋਲਿਟਿਕਸ ਆ ਕੇ ਹੀ ਕੁਝ ਕੀਤਾ ਜਾ ਸਕਦਾ ਹੈ। ਨਾਲ ਨਾਲ ਅਸੀਂ ਚੱਲਦੇ ਰਹੇ, ਸਭ ਕੁਝ ਕੀਤਾ ਜੀ। ਤੇ 2018 ਵਿੱਚ ਆਮ ਆਦਮੀ ਪਾਰਟੀ ਤੋਂ ਮੈਂ ਕੌਂਸਲਰ ਕੈਂਡੀਡੇਟ ਵੀ ਸੀਗਾ ਤੇ ਮੌਜੂਦਾ ਉਸ ਸਮੇਂ ਜਿਹੜਾ ਕੌਂਸਲਰ ਸੀ ਉਹਨੂੰ ਹਰਾਇਆ ਸੀ, ਮੇਰੇ ਕਰਕੇ ਹਾਰਿਆ ਸੀਗਾ। ਉਹ ਭਾਵੇਂ ਅੱਜ ਦੇ ਜਿਹੜੇ ਐਮਐਲਏ ਸੀਗੇ ਗੋਗੀ ਜੀ, ਉਹਨਾਂ ਨੂੰ ਟਿਕਟ ਦੇ ਕੇ, ਭਾਵੇਂ ਉਹ ਉਹਨੂੰ ਫਿਰ ਟਿਕਟ ਦੇ ਕੇ ਅੱਜ ਕੌਂਸਲਰ ਬਣਾਤਾ ਗਿਆ, ਪਰ ਅਸੀਂ ਚੱਲਦੇ ਰਹੇ ਹਾਂ। ਸਰਕਾਰ ਬਣਾਈ ਹੈ 2022 ਦੇ ਵਿੱਚ ਤੇ ਫਿਰ ਕੀ ਕਹਿੰਦੇ ਨੇ ਜੀ, ਚਲੋ ਸਰਕਾਰ ਬਣਾਈ, ਉਸ ਤੋਂ ਬਾਅਦ ਵੀ ਪਾਰਟੀ ਨੇ ਜੋ ਕੰਮ ਕਿਹਾ ਜੀ, ਗੁਜਰਾਤ ਜਾਣਾ ਜੀ, ਉੱਥੇ ਗਏ ਜੀ, ਛੱਤੀਸਗੜ੍ਹ, ਮੱਧ ਪ੍ਰਦੇਸ਼, ਹਿਮਾਚਲ ਹੈ ਜੀ, ਕਿਤੇ ਵੀ ਦਿੱਲੀ, ਅਸੀਂ ਸਭ ਮਤਲਬ ਇਲੈਕਸ਼ਨਾਂ ਕੀਤੀਆਂ, ਐਮਸੀਡੀ ਹੋ ਗਿਆ, ਹਰਿਆਣਾ, ਫਿਰ ਦਿੱਲੀ ਦੀ ਵਿਧਾਨ ਸਭਾ ਦੀ, ਤੇ ਹਰ ਚੀਜ਼ ਦਾ ਕੰਮ ਕੀਤਾ ਹੈ। ਤੇ ਅਸੀਂ ਚਲੋ ਦਿਲੋਂ ਸੀਗੇ ਵੀ ਵਧੀਆ ਹੋਏਗਾ, ਸਿਰਫ ਪੰਜਾਬ ਨਹੀਂ, ਦਿੱਲੀ ਸਵਰਿਆ, ਪੰਜਾਬ ਸਵਰਿਆ, ਅਸੀਂ ਪੂਰਾ ਇੰਡੀਆ ਚਾਹੁੰਦੇ ਸੀ ਵੀ ਇੰਡੀਆ ਸਾਰਾ ਸਹੀ ਹੋਵੇ, ਅਸੀਂ ਬੜਾ ਦਿਲੋਂ ਕਰਦੇ ਰਹੇ। ਤੇ ਫਿਰ ਗੱਲ ਹੈਗੀ ਵੀ ਹੁਣ ਇਲੈਕਸ਼ਨ ਦੀ ਗੱਲ ਹੈ ਵੀ ਆਪ ਹੀ ਕਹਿੰਦੇ ਵੀ ਜਦੋਂ ਇਹ ਬੰਦੇ ਨੇ ਆਣ, ਲੋਕੀ ਚਾਹੁੰਦੇ ਸੀ ਵੀ ਤੁਹਾਡੇ ਵਰਗੇ ਬੰਦੇ ਆਣੇ ਚਾਹੀਦੇ ਨੇ। ਉਹਨਾਂ ਨੇ ਸਾਨੂੰ ਦੇਖ ਕੇ ਕਹਿੰਦੇ ਅਸੀਂ ਤੁਹਾਨੂੰ ਦੇਖ ਕੇ ਸਰਕਾਰ ਬਣਾਈ ਤੇ ਤੁਸੀਂ ਜਦੋਂ ਕੌਂਸਲਰ ਵਗੈਰਾ ਬਣੋਗੇ ਤਾਂ ਬੜਾ ਵਧੀਆ ਹੋਏਗਾ। ਤੇ ਕੀਤਾ ਜੀ, ਚਲੋ ਨਹੀਂ ਕੌਂਸਲਰ ਦੀ ਟਿਕਟ ਮਿਲੀ ਤੇ ਫਿਰ ਕੀ ਕਹਿੰਦੇ ਨੇ, ਚਲੋ ਅਸੀਂ ਮੰਨ ਲਿਆ ਵੀ ਪਹਿਲਾਂ ਐਮਐਲਏ ਟਾਈਮ, ਹੁਣ ਕੌਂਸਲਰ ਟਾਈਮ। ਹੁਣ ਗੱਲ ਹੈਗੀ ਜੀ, ਪਰ ਜਦੋਂ ਹੁਣ ਦੁਬਾਰਾ ਐਮਐਲਏ ਦੀ ਇਲੈਕਸ਼ਨ ਹੋਈ ਹੈ, ਮਨ ਹੁਣ ਇਹ ਮਤਲਬ ਕਹਿੰਦਾ ਵੀ ਨਾ ਹੁਣ ਜਿਵੇਂ ਨਾ ਇਹ ਮਤਲਬ ਅੱਗੇ ਤਾਂ ਵਲੰਟੀਅਰਾਂ ਦੇ ਖਿਲਾਫ ਚੱਲ ਰਿਹਾ ਸੀ ਸਭ ਕੁਝ, ਚਲੋ ਤਾਂ ਬਰਦਾਸ਼ਤ, ਸਭ ਕੁਝ ਬਰਦਾਸ਼ਤ ਕਰੀ ਜਾਂਦੇ ਆ, ਪਰ ਜਦੋਂ ਹੁਣ ਨਜ਼ਰ ਆ ਰਿਹਾ ਵੀ ਪੰਜਾਬ ਦੇ ਖਿਲਾਫ ਹੋ ਰਿਹਾ ਸਭ ਕੁਝ, ਵੀ ਇਦਾਂ ਲੱਗਦਾ ਜਿਵੇਂ ਸਾਜ਼ਿਸ਼, ਇੱਕ ਸਾਜ਼ਿਸ਼ ਰਚੀ ਜਾ ਰਹੀ ਹੈ ਪੰਜਾਬ ਦੇ ਲਈ, ਫਿਰ ਦਿਲ ਦੁਖਦਾ ਜੀ। ਫਿਰ ਮਤਲਬ ਹੋਇਆ ਕਿ ਮੈਂ ਪੰਜਾਬ ਨੂੰ ਜਿਹੜੇ ਖਰਾਬ ਕਰ ਰਹੇ ਨੇ, ਮੈਂ ਉਹਨਾਂ ਨਾਲ ਚੱਲਣਾ ਕਿ ਕਿਸੇ ਅਹੁਦੇ ਲਈ ਵੀ ਤੁਹਾਨੂੰ ਅਹੁਦਾ ਮਿਲੇਗਾ ਜੀ ਜਾਂ ਚੇਅਰਮੈਨੀ ਮਿਲੇਗੀ, ਤੁਹਾਨੂੰ ਇਹ ਮਿਲੇਗਾ, ਕੀ ਮੈਂ ਇਹ ਚੀਜ਼ਾਂ ਕਰਨੀਆਂ? ਮੈਂ ਉਹਨਾਂ ਨਾਲ ਨਹੀਂ ਚੱਲ ਸਕਦਾ। ਸੋ ਮੇਰਾ ਮਨ ਬਿਲਕੁਲ ਨਹੀਂ ਕੀਤਾ ਜੀ। ਦੇਖੋ ਜੀ, ਹੁਣ ਇੰਨੇ ਟਾਈਮ ਤੋਂ ਹੈਗੇ ਆ, ਇੱਕ ਚੀਜ਼ ਤਾਂ ਸਮਝ ਆ ਗਈ ਹੈ, ਰਾਜਨੀਤੀ 'ਚ ਰਹਿਣਾ ਵੈ, ਸੇਵਾ ਕਰਦੇ ਆ, ਲੋਕ ਪਿਆਰ ਦਿੰਦੇ ਨੇ, ਰਾਜਨੀਤੀ ਰਹਿਣਾ ਹੈ, ਕਿਸੇ ਪਾਰਟੀ ਜਾਣਾ ਨਹੀਂ, ਠੀਕ ਹੈ ਜੀ। ਤੇ ਇਸ ਕਰਕੇ ਹੋਇਆ ਕਿ ਇੱਕ ਆਜ਼ਾਦ ਕਨਸਟੀਟਿਊਸ਼ਨ ਸਾਨੂੰ, ਸੰਵਿਧਾਨ ਸਾਨੂੰ ਰਾਈਟ ਦਿੰਦਾ ਤੇ ਆਪਾਂ ਜ਼ਰੂਰ ਮਤਲਬ ਇਲੈਕਸ਼ਨ ਲੜੀ ਜਾਵੇ।
ਪਰ ਆਪ ਦੇ ਜਿਹੜੇ ਕੌਮੀ ਕਨਵੀਨਰ ਨੇ ਅਰਵਿੰਦ ਕੇਜਰੀਵਾਲ, ਮੁੱਖ ਮੰਤਰੀ ਨੇ ਭਗਵੰਤ ਸਿੰਘ ਮਾਨ, ਉਹ ਕਹਿੰਦੇ ਅਸੀਂ ਪੰਜਾਬ ਨੂੰ ਭ੍ਰਿਸ਼ਟਾਚਾਰ ਮੁਕਤ ਕਰਤਾ, ਸਰਕਾਰੀਆਂ ਨੌਕਰੀਆਂ ਦੇਤੀਆਂ, ਨਸ਼ਾ ਮੁਕਤ ਕਰਤਾ, ਇੱਕ ਨਵਾਂ ਪੰਜਾਬ ਸਿਰਜਤਾ। ਉਹ ਤਾਂ ਕਹਿੰਦੇ ਅਸੀਂ, ਤੁਸੀਂ ਕਹਿੰਦੇ ਹੋ ਪੰਜਾਬ ਵਿਰੋਧੀ ਨੇ ਇਹ।
ਕਰਪਸ਼ਨ ਤਾਂ ਦੇਖੋ ਜੀ, ਜਦੋਂ ਸ਼ੁਰੂਆਤ ਹੋਈ ਸੀ ਨਾ, ਉਦੋਂ ਹੀ ਸੁਣਨ ਚ ਮਿਲਦਾ ਸੀ। ਜਿਹੜੇ ਮੈਨੂੰ ਕਹਿੰਦੇ ਸੀ ਨਾ ਕੰਮ ਕਰਾ ਦਿਓ ਜੀ, ਅਸੀਂ ਕਹਿੰਦੇ ਠੀਕ ਹੈ ਜੀ ਕਰਾਉਂਦੇ ਆ, ਉਹ ਦੱਸਣਾ ਸ਼ੁਰੂ ਹੋ ਗਏ ਸੀ ਵੀ Pawandeep ਜੀ, ਕਰਪਸ਼ਨ ਇੱਦਾਂ ਹੋ ਗਈ ਹੈ ਵੀ ਅੱਗੇ ਕਹਿੰਦੇ ਜੀ 5000 ਹੁੰਦੀ ਸੀ, ਅੱਜ 50,000 ਰੁਪਏ ਰੇਟ ਹੋ ਗਿਆ। ਕਰਪਸ਼ਨ ਵੱਧ ਚੁੱਕੀ ਹੈ, ਕਰਪਸ਼ਨ ਬਿਲਕੁਲ ਖਤਮ ਨਹੀਂ ਹੋਈ ਜੀ, ਕਰਪਸ਼ਨ ਦੇ ਰੇਟ ਵੱਧ ਚੁੱਕੇ ਨੇ।
ਤੇ ਗੱਲ ਹੈਗੀ ਨੌਕਰੀਆਂ ਦੀ ਗੱਲ ਹੈ, ਨੌਕਰੀਆਂ ਦਿੱਤੀਆਂ ਗਈਆਂ, ਜਿੰਨੀਆਂ ਦਿੱਤੀਆਂ ਗਈਆਂ ਮੰਨਦੇ ਆ, ਬਾਕੀ ਜਿਹੜੀ ਨਹੀਂ ਵੀ ਦਿੱਤੀਆਂ ਗਈਆਂ ਜ਼ਿਆਦਾ ਇਸ਼ਤਿਹਾਰ ਨੇ। ਨਸ਼ੇ ਦੀ ਗੱਲ ਕਰ ਲਓ, ਨਸ਼ਾ ਖਤਮ ਹੈ। ਨਸ਼ਾ ਉੱਪਰੋਂ ਖਤਮ ਹੋਣ ਨਾਲ ਕੀ ਹੈ? ਜਦੋਂ ਨਸ਼ੇ ਵੇਚਣ ਵਾਲੇ ਆਮ ਆਦਮੀ ਪਾਰਟੀ ਚ ਆ ਚੁੱਕੇ ਨੇ, ਆ ਗਏ ਨੇ, ਤੇ ਫਿਰ ਨਸ਼ਾ ਕਿੱਥੋਂ ਖਤਮ ਹੋ ਜਾਏਗਾ?
ਤੁਸੀਂ ਕਹਿੰਦੇ ਹੋ ਭ੍ਰਿਸ਼ਟਾਚਾਰ ਵੱਧ ਗਿਆ, ਨਸ਼ਾ ਵੇਚਣ ਵਾਲੇ ਆਮ ਆਦਮੀ ਪਾਰਟੀ ਦਾ ਹਿੱਸਾ ਬਣ ਗਏ। ਤੁਸੀਂ ਕਦੇ ਆਪਣੇ ਸੀਨੀਅਰ ਆਗੂ ਨੂੰ ਉਦੋਂ ਗੱਲ ਨਹੀਂ ਕੀਤੀ?
ਮੈਂ ਬਿਲਕੁਲ ਕੀਤੀ ਹੈ ਜੀ। ਸਾਨੂੰ ਪੁੱਛਿਆ ਗਿਆ ਸੀਗਾ ਵੀ ਐਂਟਰੀ ਕਰਾ ਰਹੇ ਹੋ ਸਾਨੂੰ, ਮੈਂ ਬਲਾਕ ਪ੍ਰਧਾਨ ਹੁੰਦਾ ਸੀਗਾ, ਮੈਨੂੰ ਪੁੱਛਿਆ ਗਿਆ ਕਲੋਜ਼ ਮੀਟਿੰਗ, ਅਸੀਂ ਪਹਿਲਾਂ ਹੀ ਵਿਰੋਧ ਕਰਨਾ ਸ਼ੁਰੂ ਕਰਤਾ ਸੀਗਾ। ਸਾਨੂੰ ਇਹਨਾਂ ਨੇ ਕਲੋਜ਼ ਮੀਟਿੰਗ ਬੁਲਾ ਕੇ, ਸਾਨੂੰ ਬਲਾਕ ਪ੍ਰਧਾਨਾਂ ਨੂੰ ਕੁਝ ਮੀਟਿੰਗ ਬੁਲਾ ਕੇ, ਜ਼ਿਲ੍ਹਾ ਪ੍ਰਧਾਨ ਸੀ ਜਿਸ ਤਰ੍ਹਾਂ ਵੀ ਸੀ, ਉਦੋਂ ਗੱਲਾਂ ਕੀਤੀ। ਉਹ ਕਹਿੰਦੇ ਜੀ ਇਹਨਾਂ ਨੂੰ ਐਂਟਰ, ਅਸੀਂ ਦੱਸਿਆ ਵੀ ਕਿਹੜੇ ਬੰਦੇ ਕਿੱਦਾਂ ਦੇ ਨੇ, ਕੌਣ ਕਬਜ਼ੇ ਕਰਦੇ ਨੇ, ਕਿਹਨਾਂ ਨੇ ਕੀ ਕੀਤਾ, ਕੌਣ ਕਿਸ ਤਰ੍ਹਾਂ ਦੇ ਬੰਦੇ ਹੈ, ਸਾਰਾ ਕੁਝ ਅਸੀਂ ਦੱਸਿਆ ਸੀਗਾ। ਕੌਣ ਨਸ਼ੇ ਦੇ ਵਿੱਚ ਕਿਹਦਾ ਨਾਮ ਆਂਦਾ ਵੈ, ਅਸੀਂ ਸਾਰਾ ਕੁਝ ਦੱਸਿਆ ਸੀਗਾ ਵੀ ਇਸ ਤਰੀਕੇ ਨਾਲ ਹੈ। ਪਰ ਗੱਲ ਨਹੀਂ, ਉਹਨਾਂ ਨੇ ਫੇਰ ਸ਼ਾਮਿਲ ਕੀਤਾ ਉਹਨਾਂ ਨੂੰ। ਹੁਣ ਗੱਲ ਉਹੀ ਹੈ, ਸਮਝ ਉਦੋਂ ਕਹਿੰਦੇ ਸੀ ਤੁਸੀਂ ਦੱਸਣਾ ਨਹੀਂ, ਕੁਝ ਨਹੀਂ ਕਰਨਾ, ਵੀ ਪਾਰਟੀ ਦੇਖ ਰਹੀ ਹੈ, ਜ਼ਰੂਰੀ ਹੁੰਦੀ, ਮਜਬੂਰੀ ਹੁੰਦੀ ਹੈ ਵੀ ਐਮਐਲਏ ਨੇ ਕਿਹਾ ਚਲੋ ਐਂਟਰੀ ਕਰਾਣੀ ਹੁੰਦੀ, ਅਦਰਵਾਈਜ਼ ਤਾਂ ਪਾਰਟੀ ਤੁਹਾਨੂੰ ਦੇਖ ਰਹੀ ਹੈ, ਤੁਸੀਂ ਵਲੰਟੀਅਰ ਹੋ, ਤੁਹਾਡੇ ਲਈ ਪਾਰਟੀ ਨੇ ਕਰਨਾ, ਪਾਰਟੀ ਨੇ ਤੁਹਾਨੂੰ ਅੱਗੇ ਲੈ ਕੇ ਆਉਣਾ। ਤੁਹਾਡੇ ਵਰਗੇ ਜਦੋਂ ਕੌਂਸਲਰ ਬਣ ਗਏ, ਜਦੋਂ ਵਧੀਆ ਬੰਦੇ ਆਣਗੇ ਤੇ ਸਭ ਕੁਝ ਸਹੀ ਹੋਣਾ ਸ਼ੁਰੂ ਹੋਏਗਾ।
ਨਹੀਂ, ਉਹ ਕਿਹੜੇ ਲੋਕ ਸੀਗੇ ਜਿਨ੍ਹਾਂ ਬਾਰੇ ਤੁਸੀਂ ਦੱਸਿਆ?
ਮਤਲਬ ਜਿਹੜੇ ਜਿਹੜੇ ਸ਼ਾਮਿਲ ਹੋਏ ਨੇ, ਜੋ ਵੀ ਹੈ, ਮੈਂ ਗੱਲ ਕਰਦਾ ਵਾਂ ਵੀ ਜਿਹੜੇ ਵੀ ਪਾਰਟੀ ਸ਼ਾਮਿਲ ਹੋਏ ਨੇ ਉਹ ਸਾਰੇ ਸਾਰੇ ਹੁਣ ਪਾਰਟਿਕੂਲਰ ਕਿਹਦੇ ਬਾਰੇ ਕਿਸ ਤਰ੍ਹਾਂ ਕਿਸ ਤਰ੍ਹਾਂ ਉਸ ਸਮੇਂ ਗੱਲ ਡਿਸਕਸ਼ਨ ਹੋਈ ਸੀ, ਮੈਂ ਇਹ ਚੀਜ਼ਾਂ ਦੱਸੀਆਂ ਸੀਗੀਆਂ ਉਹਨਾਂ ਨੂੰ, ਜਾਂ ਮੈਂ ਸੀ ਜਾਂ ਹੋਰ ਵੀ ਸੀਗੇ, ਅਸੀਂ ਸਾਰਾ ਕੁਝ ਦੱਸਿਆ ਸੀਗਾ ਇਹਨਾਂ ਨੂੰ, ਅਸੀਂ ਉਦੋਂ ਵੀ ਗੱਲ ਕੀਤੀ ਸੀਗੀ।
ਪਰ ਪਵਨ ਜੀ, ਅੱਜ ਇੱਕ ਪਾਸੇ ਸਰਕਾਰ ਖੜੀ ਹੈ, ਦੂਜੇ ਪਾਸੇ ਮੁੱਖ ਵਿਰੋਧੀ ਧਿਰ ਕਾਂਗਰਸ ਖੜੀ ਹੈ, ਸਾਬਕਾ ਮੰਤਰੀ ਕੈਂਡੀਡੇਟ ਨੇ, ਬੀਜੇਪੀ ਖੜੀ ਹੈ ਜਿਨ੍ਹਾਂ ਦੀ ਕੇਂਦਰ ਦੇ ਵਿੱਚ ਸਰਕਾਰ ਹੈ, ਸ਼੍ਰੋਮਣੀ ਅਕਾਲੀ ਦਲ ਹੈ ਜਿਹੜੇ 10 ਸਾਲ ਸੱਤਾ 'ਚ ਰਹੇ ਨੇ, ਤੇ ਤੁਸੀਂ ਆਜ਼ਾਦ, ਤੁਹਾਨੂੰ ਲੋਕ ਵੋਟ ਕਿਉਂ ਪਾਉਣ?
ਹਾਂਜੀ ਜੀ ਜੀ ਹਾਂਜੀ ਜੀ। ਮੈਨੂੰ ਵੋਟ ਇਸ ਕਰਕੇ ਪਾਣ ਕਿਉਂਕਿ ਲੋਕਾਂ ਨੇ ਬਦਲਾਅ ਦੇਖ ਲਿਆ। ਅਸੀਂ ਕਿਹਾ ਸੀਗਾ ਵੀ ਤੁਸੀਂ ਇਹਨਾਂ ਨੂੰ ਲੈ ਕੇ ਆਓ, ਵੀ ਆਮ ਆਦਮੀ ਪਾਰਟੀ ਨੂੰ ਬੁਲਾਓ, ਕਰੋ, ਫਰਕ ਹੋਏਗਾ। ਪਰ ਅੱਜ ਲੋਕੀ ਮੈਨੂੰ ਕਹਿੰਦੇ ਵੀ ਅਸੀਂ ਤੁਹਾਡੇ ਕਹਿਣ ਤੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ। ਅੱਜ ਸਾਨੂੰ ਹੀ ਅਸੀਂ ਮਹਿਸੂਸ ਹੋ ਰਿਹਾ ਵੀ ਯਾਰ ਬਦਲਾਅ ਤਾਂ ਆਇਆ ਨਹੀਂ, ਬਦਲਾਅ ਹੈ ਨਹੀਂ। ਪਰ ਲੋਕੀ ਬਦਲਾਅ ਕੀ ਚਾਹੁੰਦੇ ਨੇ? ਲੋਕੀ ਚਾਹੁੰਦੇ ਨੇ ਵਧੀਆ ਬੰਦੇ ਆਣ। ਲੋਕੀ ਸਿਰਫ ਪਾਰਟੀ ਨਹੀਂ, ਪਾਰਟੀ ਵੀ ਲੋਕਾਂ ਨੇ ਬਦਲ ਕੇ ਦੇਖ ਲਈ, ਹੁਣ ਲੋਕਾਂ ਕੋਲ ਆਪਸ਼ਨ ਨਹੀਂ ਹੈਗੀ ਕੋਈ। ਲੋਕੀ ਚਾਹੁੰਦੇ ਨੇ ਵਧੀਆ ਬੰਦੇ ਆਣੇ ਚਾਹੀਦੇ ਨੇ। ਤੇ ਗੱਲ ਹੈਗੀ ਵੀ ਇਸ ਕਰਕੇ ਹੈ ਜੀ ਵੀ ਜੇ ਅਸੀਂ ਵਧੀਆ ਬੰਦੇ ਖੜੇ ਹੋਵਾਂਗੇ, ਆਮ ਕਹਿੰਦੇ ਜੀ ਵਧੀਆ ਬੰਦੇ ਨਹੀਂ ਆਉਂਦੇ, ਜੇ ਵਧੀਆ ਬੰਦੇ ਖੜੇ ਹੋਵਾਂਗੇ ਤੇ ਲੋਕੀ ਵੋਟਾਂ ਵੀ ਪਾਣਗੇ। ਲੋਕੀ ਵੋਟਾਂ ਪਾਉਂਦੇ ਨੇ, ਲੋਕਾਂ ਨੂੰ ਵਧੀਆ ਬੰਦਾ ਨਜ਼ਰ ਆਉਣਾ ਚਾਹੀਦਾ। ਤੇ ਇਸ ਕਰਕੇ ਇੱਕ ਹੈਗਾ ਜੀ, ਜੇ ਬਦਲਾਅ ਦੀ ਗੱਲ ਹੈ ਤੇ ਫਿਰ ਮੈਂ ਵੀ ਬਦਲਾਅ ਕਰ ਰਿਹਾ ਵਾਂ, ਇੱਕ ਬਦਲਾਅ ਲੈ ਕੇ ਆ ਰਿਹਾ, ਇੱਕ ਇੰਡੀਪੈਂਡੈਂਟ ਬੰਦਾ ਸਾਫ਼ ਸੁਥਰਾ ਖੜਾ ਹੈ, ਤੇ ਹੁਣ ਕੋਈ ਕੁਝ ਕਹਿ ਨਹੀਂ ਸਕਦਾ ਜੀ ਬੰਦਾ ਇਦਾਂ ਦਾ, ਬਿਲਕੁਲ ਵੋਟਾਂ ਪਾਣਗੇ ਲੋਕੀ, ਤਿਆਰ ਨੇ ਵੋਟਾਂ ਪਾਉਣ ਨੂੰ।
ਪਰ ਜਿਹੜੇ ਵਿਰੋਧੀ ਆ ਉਹ ਇਲਜ਼ਾਮ ਲਾ ਦਿੰਦੇ ਆ, ਕਹਿੰਦੇ ਜਿਹੜੀ ਚੋਣ ਹੈ ਸੰਜੀਵ ਅਰੋੜੇ ਦੀ ਨਹੀਂ, ਇਹ ਚੋਣ ਤਾਂ ਅਰਵਿੰਦ ਕੇਜਰੀਵਾਲ ਦੀ ਹੈ।
ਬਿਲਕੁਲ ਬਿਲਕੁਲ ਇਸ ਤਰ੍ਹਾਂ ਹੀ ਹੈ ਜੀ, ਬਿਲਕੁਲ ਸੱਚ ਹੈ ਜੀ, ਕਿਉਂਕਿ ਆਪਣਾ ਰਾਜ ਸਭਾ ਦਾ ਮੈਟਰ ਹੈ ਜੀ ਸਾਰਾ, ਤੇ ਇਸ ਕਰਕੇ ਇਹ ਐਮਐਲਏ ਕੈਂਡੀਡੇਟ ਦੀ ਤਾਂ ਵੋਟ ਸੀਟ ਰਹਿ ਹੀ ਨਹੀਂ ਗਈ।
ਹੂੰ ਹੂੰ
ਇਹ ਗੱਲ ਹੈ ਹੀ ਹੈ ਵੀ ਰਾਜ ਸਭਾ 'ਚ ਕਿੰਨੇ ਜਾਣਾ ਹੈ, ਇਹ ਗੱਲ ਉਹਦੀ ਹੈ, ਇਸ ਸਮੇਂ ਚੋਣ ਜਿਹੜੀ ਉਹਦੀ ਹੈ।
ਹੂੰ
ਤੇ ਆਪਣਾ ਹੁਣ ਆਮ ਗੱਲ ਕੀ ਕਹਿੰਦੇ ਨੇ, ਉਹੀ ਚਲਦੀਆਂ ਵੀ ਗਰਾਊਂਡ ਲੈਵਲ ਤੇ ਐਮਐਲਏ ਦੀ ਮਤਲਬ ਲੋੜ ਕੀ ਵੀ ਐਮਪੀ ਨੇ ਤੇ ਐਮਪੀ ਫਿਰ ਐਮਐਲਏ ਚ ਆ ਰਹੇ ਨੇ, ਤੇ ਫਿਰ ਬੇਸਿਕਲੀ ਤਾਂ ਫਿਰ ਇਹੀ ਹੈ ਵੀ ਉਹ ਸੀਟ ਖਾਲੀ ਹੋਏਗੀ। ਤੇ ਫਿਰ ਉਹ ਜਿਸ ਤਰ੍ਹਾਂ ਹੁਣ ਗੱਲ ਅਗਰ ਦਿੱਲੀ ਵਾਲੇ ਪੰਜਾਬ 'ਚ ਕੋਈ ਐਂਟਰ ਕਰੇਗਾ ਤੇ ਫਿਰ ਪੰਜਾਬ ਲਈ ਤਾਂ ਫਿਰ ਹੈ ਹੀ ਹੈ ਪੰਜਾਬ, ਫਿਰ ਕਿੱਥੋਂ ਪੰਜਾਬ ਬਾਰੇ ਸਹੀ ਤਰ੍ਹਾਂ ਸੋਚਿਆ ਜਾਏ।
ਤੁਹਾਡਾ ਮਕਸਦ ਕੀ ਹੈ, ਖੁਦ ਜਿੱਤਣਾ ਜਾਂ ਆਮ ਆਦਮੀ ਪਾਰਟੀ ਨੂੰ ਹਰਾਉਣਾ?
ਦੇਖੋ ਜੀ, ਮਕਸਦ ਤਾਂ ਇਹੀ ਹੁੰਦਾ, ਪਹਿਲਾਂ ਸਭ ਤੋਂ ਪਹਿਲਾਂ ਤਾਂ ਇਹੀ ਹੁੰਦਾ ਬਿਲਕੁਲ ਵੀ ਅਸੀਂ ਜਿੱਤੀਏ। ਅਰਦਾਸ ਕਰਦੇ ਹਾਂ ਜੀ, ਬਿਲਕੁਲ ਜਿੱਤੀਏ ਅਸੀਂ ਤੇ ਲੋਕ ਸਾਨੂੰ ਜਿਤਾਣ। ਮਕਸਦ ਤਾਂ ਇਹੀ ਹੁੰਦਾ ਜੀ, ਆਪਣੇ ਤੇ ਹੀ ਹੁੰਦਾ ਵੀ ਮੈਨੂੰ ਆਪਾਂ ਨੂੰ ਵਿਸ਼ਵਾਸ ਹੈ, ਅਸੀਂ ਕੰਮ ਕਰਦੇ ਹਾਂ, ਸੇਵਾ ਕਰਦੇ ਹਾਂ, ਲੋਕ ਪਸੰਦ ਕਰਦੇ ਨੇ। ਬਿਲਕੁਲ ਇਸ ਵਾਰੀ ਤੁਸੀਂ ਦੇਖਿਓ ਫਰਕ ਹੋਏਗਾ। ਇਸ ਵਾਰੀ ਲੋਕਾਂ ਨੂੰ ਪਤਾ ਲੱਗ ਗਿਆ ਵੀ ਲੋਕੀ ਇਹ ਵੀ ਮਹਿਸੂਸ ਕਰ ਰਹੇ ਨੇ ਕਿ ਪੰਜਾਬ ਨਾਲ ਗਲਤ ਹੋ ਰਿਹਾ ਵਾ, ਤੇ ਲੋਕਾਂ ਨੇ ਹੁਣ ਇਹ ਦੇਖਣਾ ਵੀ ਅਸੀਂ ਪੰਜਾਬ ਨੂੰ ਜਿਤਾਣਾ ਹੈ, ਪੰਜਾਬ ਦੇ ਸੋਚਣ ਵਾਲਿਆਂ ਨੂੰ ਜਿਤਾਣਾ ਹੈ, ਜਾਂ ਅਸੀਂ ਜਿਹੜੇ ਪੰਜਾਬ ਨੂੰ ਖਰਾਬ ਕਰ ਰਹੇ ਨੇ, ਆਉਣ ਵਾਲੇ ਟਾਈਮ 'ਚ ਖਰਾਬ ਕਰਨਗੇ, ਅਸੀਂ ਉਹਨਾਂ ਨੂੰ ਕਰਨਾ ਵਾ।
ਪਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ, ਉਹ ਕਹਿੰਦੇ 3 ਸਾਲ 3.5 ਸਾਲ ਜਿਹੜਾ ਮੈਂ ਰਾਜ ਸਭਾ ਮੈਂਬਰ ਰਿਹਾ, ਕਹਿੰਦਾ ਮੈਂ ਏਅਰਪੋਰਟ ਲੈ ਆਂਦਾ, ਵੱਡੇ ਵੱਡੇ ਕੰਮ ਕਰਾਤੇ ਜਿਹੜੇ 70 ਸਾਲ 'ਚ ਨਹੀਂ ਹੋਏ।
ਜੀ। ਨਹੀਂ, ਏਅਰਪੋਰਟ ਦਾ ਦੇਖੋ ਜੀ, ਗੱਲ ਤਾਂ ਪੁਰਾਣੀ ਪੁਰਾਣੀ ਚੱਲਦੀ ਆ, ਅਸੀਂ ਤਾਂ ਪਹਿਲਾਂ ਤੋਂ ਦੇਖਦੇ ਸੁਣਦੇ ਸੀ। ਜੇ ਸਹੀ ਮਾਇਨੇ 'ਚ ਮੈਂ ਗੱਲ ਕਰਾਂ ਨਾ ਜੀ, ਮੈਂ ਬਿਲਕੁਲ ਫੇਅਰ ਗੱਲ ਕਰਾਂਗਾ। ਜੇ ਵੈਸੇ ਦੇਖਿਆ ਜਾਵੇ ਨਾ ਜੀ, ਏਅਰਪੋਰਟ ਦਾ ਜਿਹੜਾ ਪ੍ਰੋਜੈਕਟ ਹੈਗਾ ਏਅਰ ਫੋਰਸ ਸਟੇਸ਼ਨਸ ਤੇ ਬਣਨਾ ਵਾ, ਇਹ ਸਹੀ ਮਾਇਨੇ 'ਚ ਮੋਦੀ ਨੇ ਇਹ ਚੀਜ਼ ਕੀਤੀ ਸੀ ਵੀ ਇੱਕ ਉਡਾਨ ਉਹ ਬਣੇਗੀ ਵੀ ਲੋਕਲ ਡੋਮੈਸਟਿਕ ਚੱਲਿਆ ਕਰਨਗੇ ਹਰ ਨੇੜੇ ਉਹਦੇ ਤੋਂ ਡੋਮੈਸਟਿਕ ਫਲਾਈਟਸ। ਤੇ ਜੇ ਸਹੀ ਮਾਇਨੇ ਦੇਖਿਆ ਜਾਵੇ ਤਾਂ ਇਹ ਤਾਂ ਮੋਦੀ ਪ੍ਰਾਈਮ ਮਿਨਿਸਟਰ ਦਾ ਪ੍ਰੋਜੈਕਟ ਹੈਗਾ ਵੀ ਏਅਰ ਫੋਰਸ ਸਟੇਸ਼ਨ ਤੇ ਜਿਹੜੇ ਉਹਨਾਂ ਦੇ ਰਨਵੇਜ਼ ਨੇ ਉਹ ਯੂਜ਼ ਕੀਤੇ ਜਾਣ, ਤੇ ਸਟਾਰਟ ਤਾਂ ਉਹਨਾਂ ਨੇ ਕੀਤਾ ਵਾ। ਹੁਣ ਜੇ ਆਪਾਂ ਗੱਲ ਕਰੀਏ ਦਿੱਲੀ ਦੀ ਗੱਲ ਕਰੀਏ ਜੀ, ਦਿੱਲੀ ਸ਼ੀਲਾ ਦੀਕਸ਼ਿਤ ਕਹਿੰਦੇ ਜੀ ਮੈਟਰੋ ਮੈਂ ਬਣਾਈ ਹੈ, ਪਰ ਤੁਸੀਂ ਤਾਂ ਬੈਕਐਂਡ ਦੇਖੋ, ਮਦਨ ਲਾਲ ਖੁਰਾਣਾ ਚੀਫ ਮਿਨਿਸਟਰ ਸੀਗਾ, ਉਹਨਾਂ ਦਾ ਪ੍ਰੋਜੈਕਟ ਸੀਗਾ। ਗੱਲ ਕੀ ਹੁੰਦੀ ਵੀ ਜਿਹੜੀ ਚੀਜ਼ ਸਾਡੇ ਸਾਹਮਣੇ ਐਟ ਪ੍ਰੈਜ਼ੈਂਟ ਤਿਆਰ ਹੁੰਦੀ ਹੈ ਨਾ, ਉਹ ਬੰਦੇ ਕਹਿੰਦੇ ਜੀ ਅਸੀਂ ਕੀਤਾ ਹੈ, ਤੇ ਲੋਕਾਂ ਨੂੰ ਇੰਨਾ ਪਤਾ ਨਹੀਂ ਹੁੰਦਾ ਬੈਕਗ੍ਰਾਉਂਡ ਕੀ ਹੈ, ਲੋਕੀ ਸੋਚਦੇ ਵੀ ਸ਼ਾਇਦ ਇਹਨਾਂ ਨੇ ਹੀ ਕੀਤਾ ਵਾ ਜੀ, ਪਰ ਦੇਖਿਆ ਜਾਵੇ ਤਾਂ ਇਹਦੀ ਬੈਕ ਪੁਰਾਣਾ ਚੀਜ਼ ਹੁੰਦੀ ਹੈ।
ਹਾਂ, ਤੁਹਾਡੀ ਕਿਹੜੇ ਜਾਂ ਵਲੰਟੀਅਰ ਨੇ, ਲੰਮਾ ਸਮਾਂ ਤੁਸੀਂ ਉਹਨਾਂ ਨਾਲ ਕੰਮ ਵੀ ਕੀਤਾ ਹੋਣਾ, ਕਿਸੇ ਨਾਲ ਗੱਲ ਹੋਈ, ਸੰਪਰਕ ਹੋਇਆ, ਉਹਨਾਂ ਨੇ ਕੀ ਕਿਹਾ ਤੁਹਾਨੂੰ?
ਦੇਖੋ ਜੀ, ਵਲੰਟੀਅਰ ਤਾਂ ਸਹੀ ਮਾਇਨੇ 'ਚ ਖੁਸ਼ ਨੇ ਜੀ। ਵਲੰਟੀਅਰ ਤਾਂ ਖੁਸ਼ ਨੇ ਵੀ ਹਾਂ, ਇੱਕ ਕੀ ਕਹਿੰਦੇ ਨੇ ਪਵਨ ਵਧੀਆ ਹੈਗਾ ਵੈ, ਅੱਛਾ ਹੈਗਾ, ਸਭ ਮਤਲਬ ਇੱਕ ਕਰਦਾ, ਸਭ ਨਾਲ ਮਿਲਵਰਤਨ ਹੈ ਇਹਦਾ, ਸਭ ਨਾਲ ਹੈ। ਤੇ ਉਹ ਕਹਿੰਦੇ ਨੇ ਵੀ ਇਹ ਇੱਕ ਸਟੈਪ ਲਿਆ ਹੈਗਾ ਤੇ ਅੱਛਾ ਸਟੈਪ ਹੈ, ਔਰ ਉਹ ਸੋਚਦੇ ਨੇ ਵੀ ਪਵਨ ਦੀ ਇੰਨੀ ਅੱਛੀ ਇਮੇਜ ਹੈ ਕਿ ਪਵਨ ਨੂੰ ਵੋਟ ਪਏਗੀ। ਪਵਨ 'ਚ ਕੋਈ ਮਤਲਬ ਉਹ ਨਹੀਂ ਕਰ ਸਕਦੇ ਕਿ Pawandeep 'ਚ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਹੈ ਜਾਂ ਕਮੀ ਹੈ ਕੁਛ ਇਸ ਤਰ੍ਹਾਂ ਦੀ ਹੈ। ਉਹਨਾਂ ਨੂੰ ਵਿਸ਼ਵਾਸ ਹੈ ਵੀ ਪਵਨ ਨੂੰ ਵੋਟ ਪਏ, ਉਹ ਕਹਿੰਦੇ ਨੇ ਅੱਛਾ ਸਟੈਪ ਲਿਆ।
ਨਹੀਂ, ਉਹਨਾਂ ਨੇ ਕੋਈ ਭਰੋਸਾ ਵੀ ਦਿੱਤਾ ਸੀ ਮਦਦ ਕਰਾਂਗੇ, ਕੋਈ ਖੁੱਲ੍ਹ ਕੇ ਵੀ ਆਉਣਗੇ ਜਾਂ ਪਿੱਠ ਤੇ ਰਹਿ ਕੇ? ਜਾਂ
ਨਹੀਂ, ਖੁੱਲ੍ਹ ਕੇ ਤਾਂ ਦੇਖੋ ਕੋਈ ਨਹੀਂ, ਨਾ ਤਾਂ ਮੈਂ ਕਿਸੇ ਨੂੰ ਕਹਿਣਾ ਜੀ ਖੁੱਲ੍ਹ ਕੇ ਆਓ, ਕਿਉਂਕਿ ਰਾਜਨੀਤੀ ਮੈਂ ਸਮਝ ਚੁੱਕਾ ਵਾਂ, ਮੈਂ ਕਿਸੇ ਨੂੰ ਨਹੀਂ ਕਹਿੰਦਾ ਤੁਸੀਂ ਸਾਹਮਣੇ ਆਓ। ਮੈਂ ਇੰਨੀ ਗੱਲ ਜ਼ਰੂਰ ਕਹਿੰਦਾ, ਮੈਂ ਕਹਿੰਦਾ ਤੁਸੀਂ ਸਪੋਰਟ ਕਰੋ। ਹੁਣ ਸਪੋਰਟ ਹੋਈ ਹੈ ਵੀ ਪਿੱਛੋਂ ਕਰਦੇ ਨੇ, ਵੋਟਾਂ ਪਾ ਕੇ ਕਰਦੇ ਨੇ, ਕਰਵਾਉਂਦੇ ਨੇ, ਕਿਸੇ ਤਰੀਕੇ ਦੀ ਵੀ ਮੰਨ ਲਓ ਸਪੋਰਟ ਹੋਈ, ਮੈਂ ਕਦੀ ਕਿਸੇ ਨੂੰ ਨਹੀਂ ਕਿਹਾ ਖੁੱਲ੍ਹ ਕੇ ਆਓ। ਜਿਹੜਾ ਆਉਣਾ ਚਾਹੁੰਦਾ ਆਵੇ, ਜਿਹੜਾ ਨਹੀਂ ਆਉਣਾ ਚਾਹੁੰਦਾ ਜੀ ਆਵੇ। ਆਪਾਂ ਤਾਂ ਇਹ ਮੰਨ ਕੇ ਚੱਲਦੇ ਹਾਂ ਜੀ, ਆਪਾਂ 1.25 ਲੱਖ ਜਿਵੇਂ ਕਹਿੰਦੇ 1.25 ਲੱਖ ਦੇ, ਆਪਾਂ ਤਾਂ ਇਹ ਮੰਨ ਕੇ ਚੱਲਦੇ ਹਾਂ ਜੀ।
ਆਪ ਦੇ ਜਿਹੜੇ ਪੁਰਾਣੇ ਸਾਥੀ ਵਲੰਟੀਅਰ, ਉਹਨਾਂ ਨੂੰ ਕੋਈ ਸੁਨੇਹਾ ਦੇਣਾ ਚਾਹੋਗੇ?
ਸੁਨੇਹਾ ਮੈਂ ਇਹ ਦੇਣਾ ਚਾਹਾਂਗਾ ਜੀ, ਇਹ ਤੁਹਾਡੇ ਕੋਲ ਮੌਕਾ ਹੈਗਾ ਵੈ, ਤੁਸੀਂ ਹੁਣ ਇਹ ਦੇਖੋ ਵੀ ਤੁਸੀਂ ਅੱਗੇ ਆਪਾਂ ਚੱਲੇ ਵੀ ਹਾਂ ਪੰਜਾਬ ਦਾ ਵਧੀਆ ਹੋਵੇ। ਹੁਣ ਸਾਨੂੰ ਪਤਾ ਲੱਗ ਚੁੱਕਿਆ ਵੀ ਪੰਜਾਬ ਨਾਲ ਖਰਾਬ ਹੋ ਰਿਹਾ, ਤੇ ਹੁਣ ਅਸੀਂ ਇਹ ਦੇਖਣਾ ਵੀ ਅਸੀਂ ਪੰਜਾਬ ਦੇ ਨਾਲ ਰਹਿਣਾ ਹੈ, ਪੰਜਾਬੀ ਆਪਣੀ ਪੰਜਾਬ ਸੰਭਾਲਣ ਵਾਸਤੇ, ਜਾਂ ਅਸੀਂ ਜਿਹੜੇ ਪੰਜਾਬ ਨੂੰ ਖਰਾਬ ਕਰ ਰਹੇ ਨੇ, ਜਿਹਨਾਂ ਨੇ ਦਿੱਲੀਓਂ ਕੰਟਰੋਲ ਕਰਨਾ ਹੈ, ਜਿਹੜਾ ਸਿਰਫ ਆਪਣੇ ਕੰਟਰੋਲ ਨੂੰ ਪੰਜਾਬ ਨੂੰ ਸੋਚ ਨਹੀਂ ਰਹੇ, ਤੇ ਉਹਨਾਂ ਨਾਲ ਤੁਸੀਂ ਕਰਨਾ ਹੈ। ਇਹ ਹੁਣ ਉਹ ਉਹਨਾਂ ਦਾ ਮੈਸੇਜ ਹੈ।
ਹੁਣ 3.5 ਸਾਲ ਦੀ ਸਰਕਾਰ ਹੋ ਗਈ, ਬਦਲਾਅ ਕਿੰਨਾ ਕੁ ਨਜ਼ਰ ਆਇਆ ਤੁਹਾਨੂੰ?
ਜੀ ਵੀ ਵਧੀਆ ਬੰਦੇ ਆਣੇ ਸੀ, ਕਹਿੰਦੇ ਸੀ ਸਰਕਾਰ ਬਣਾਣੀ ਹੈ। ਇੱਕ ਵਾਰੀ ਜਿਹੜੇ ਐਮਐਲਏ ਨੇ ਪੁਰਾਣੇ, ਜਿਹੜੇ ਵੀ ਪਾਰਟੀਆਂ ਦੇ ਨੇ, ਵੀ ਇੱਕ ਵਾਰੀ ਐਮਐਲਏ ਲੈ ਕੇ ਸਰਕਾਰ ਬਣਾਈਏ। ਪਹਿਲਾਂ ਤਾਂ ਉਸ ਪਤਾ ਸੀ ਐਮਐਲਏ ਕਿਸ ਤਰ੍ਹਾਂ ਦੇ ਆ ਰਹੇ ਨੇ। ਉਹ ਜਿਹੜੇ 40-50 ਐਮਐਲਏ ਆਏ, ਉਹ ਸਾਨੂੰ ਆਉਣ ਤੋਂ ਬਾਅਦ ਪਤਾ ਲੱਗ ਗਿਆ ਕਿਸ ਤਰ੍ਹਾਂ ਦੇ ਵਿਧਾਨ ਸਭਾ ਜਾ ਕੇ ਉਹ ਕੀ ਕੰਮ ਕਰ ਰਹੇ ਨੇ। ਆ ਕੇ ਆਪਣੇ ਸਾਰਾ ਕੁਝ ਉਹੀ ਉਸੇ ਤਰੀਕੇ ਨਾਲ ਚੱਲ ਰਿਹਾ, ਪੁਰਾਣੀ ਸਰਕਾਰਾਂ ਵਾਂਗ ਸਭ ਕੁਝ ਉਹੀ ਹੈ। ਫਿਰ ਉਸ ਤੋਂ ਬਾਅਦ ਉਮੀਦ ਸੀਗੀ, ਲੋਕਾਂ ਨੂੰ ਉਮੀਦ ਸੀ ਵੀ ਚਲੋ ਹੁਣ ਵਲੰਟੀਅਰ ਵਧੀਆ ਬੰਦੇ ਆਣਗੇ। ਫਿਰ ਉਹੀ ਆਪਣੇ ਉਹੋ ਜਿਹੇ ਵਰਗੇ ਆਪਣੇ ਕੌਂਸਲਰ ਲਏ ਹੈ, ਉਦਾਂ ਹੀ ਉਦਾਂ ਦੇ ਬੰਦੇ ਪੁਰਾਣੇ ਬੰਦੇ ਲੈ ਆਏ, ਸਭ ਕੁਝ ਫੇਰ ਉੱਥੇ ਹੀ ਹੈ, ਉਹ ਸਭ ਕੁਝ ਹੈਗਾ ਵੈ। ਤੇ ਤੁਸੀਂ ਦੇਖ ਲਓ ਆਪਣੇ ਉਦਘਾਟਨ ਦਾ ਦੇਖ ਲਓ ਵੀ ਕਹਿੰਦੇ ਸੀ ਅਸੀਂ ਕੋਈ ਨੀਂਹ ਪੱਥਰ ਨਹੀਂ ਰੱਖਿਆ ਕਰਾਂਗੇ, ਜਗ੍ਹਾ ਜਗ੍ਹਾ ਤੇ ਨੀਂਹ ਪੱਥਰ ਰੱਖੇ ਜਾ ਰਹੇ ਨੇ।
ਇਹ ਸਾਡੇ ਨਾਲ ਆਜ਼ਾਦ ਉਮੀਦਵਾਰ Pawandeep ਸਿੰਘ ਸੀਗੇ, ਜਿਹੜੇ ਲੰਮਾ ਸਮਾਂ ਆਮ ਆਦਮੀ ਪਾਰਟੀ ਦੇ ਵਿੱਚ ਕੰਮ ਕਰਦੇ ਰਹੇ ਨੇ, ਪਰ ਅੱਜ ਆਜ਼ਾਦ ਚੋਣ ਮੈਦਾਨ ਦੇ ਵਿੱਚ ਆਸ ਇਹਨਾਂ ਨੂੰ ਵੀ ਉਮੀਦਾਂ ਨੇ ਕਿ ਸ਼ਾਇਦ ਹਲਕਾ ਪੱਛਮੀ ਦੇ ਲੋਕ ਇਹਨਾਂ ਦੇ ਹੱਕ 'ਚ ਵੀ ਵੋਟ ਕਰਨਗੇ, ਪਰ ਨਤੀਜੇ ਆਉਣਗੇ ਤਾਂ ਪਤਾ ਲੱਗੂਗਾ ਕਿ ਆਉਣ ਵਾਲਾ ਵਿਧਾਨ ਸਭਾ ਹਲਕਾ ਪੱਛਮੀ ਦਾ ਵਿਧਾਇਕ ਕਿਹੜਾ ਹੁੰਦਾ। ਕੈਮਰਾਮੈਨ ਹੈਪੀ ਦੇ ਨਾਲ Punjab Prime TV ਦੇ ਲਈ ਰਵੀ ਭਾਟੀਆ।